ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਜਿਸ ਵੇਲੇ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਉਸ ਵਕਤ ਆਜ਼ਾਦੀ ਲੈਣ ਵਾਸਤੇ ਬਹੁਤ ਸਾਰੇ ਪੰਜਾਬੀ ਅਤੇ ਭਾਰਤੀ ਯੋਧਿਆਂ ਵੱਲੋਂ ਗਦਰ ਲਹਿਰ ਚਲਾਈ ਗਈ ਸੀ। ਇਸ ਗਦਰ ਲਹਿਰ ਵਿੱਚ ਭਾਗ ਲੈ ਕੇ ਬਹੁਤ ਸਾਰੇ ਆਜ਼ਾਦੀ ਘੁਲਾਟੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਅਤੇ ਫਾਂਸੀਆਂ ਉੱਤੇ ਝੂਟੇ। ਇਸੇ ਗਦਰ ਲਹਿਰ ਦੀ ਇੱਕ ਪ੍ਰਮੁੱਖ ਆਗੂ ਸੀ ਬੀਬੀ ਗੁਲਾਬ ਕੌਰ, ਜਿਸ ਬਾਰੇ ਤੁਸੀਂ ਬਹੁਤ ਘੱਟ ਸੁਣਿਆ ਹੋਵੇਗਾ ਤੇ ਨਾ ਹੀ ਤੁਸੀਂ ਕਦੇ ਇਤਿਹਾਸ ਵਿੱਚ ਪੜ੍ਹਿਆ ਹੋਵੇਗਾ। ਕੌਣ ਸੀ ਬੀਬੀ ਗੁਲਾਬ ਕੌਰ ਅਤੇ ਇਸ ਨੇ ਕੀ ਕੀ ਕਾਰਨਾਮੇ ਕੀਤੇ, ਸਾਰਾ ਕੁਝ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਸੰਗਰੂਰ ਜ਼ਿਲ੍ਹੇ ਦੀ ਤਹਿਸੀਲ ਸੁਨਾਮ ਦੇ ਵਿੱਚ ਇੱਕ ਬਖਸ਼ੀ ਵਾਲਾ ਪਿੰਡ ਪੈਂਦਾ ਹੈ, ਜੋ ਸੁਨਾਮ ਲਹਿਰਾ ਗਾਗਾ ਸੜਕ ਤੋਂ ਚਾਰ ਕਿਲੋਮੀਟਰ ਦੂਰੀ ਉੱਤੇ ਸਥਿਤ ਹੈ। ਇਸੇ ਪਿੰਡ ਵਿੱਚ ਹੀ ਉੱਨੀਵੀਂ ਸਦੀ ਦੇ ਅਖੀਰਲੇ ਦਹਾਕੇ ਵਿੱਚ ਇੱਕ ਸਿੱਖ ਜ਼ਿਮੀਂਦਾਰ ਪਰਿਵਾਰ ਵਿੱਚ ਬੀਬੀ ਗੁਲਾਬ ਕੌਰ ਦਾ ਜਨਮ ਹੋਇਆ। ਜਵਾਨ ਹੋਣ ਤੇ ਬੀਬੀ ਗੁਲਾਬ ਕੌਰ ਦਾ ਆਨੰਦ ਕਾਰਜ ਨੇੜਲੇ ਪਿੰਡ ਜਖੇਪਾਲ ਦੇ ਵਸਨੀਕ ਸਰਦਾਰ ਮਾਨ ਸਿੰਘ ਨਾਲ ਹੋ ਗਿਆ। ਉਧਰ ਅੰਗਰੇਜ਼ਾਂ ਨੇ ਭਾਰਤ ਵਿੱਚ ਆਪਣਾ ਰਾਜ ਪੂਰਨ ਤੌਰ ਤੇ ਸਥਾਪਿਤ ਕਰ ਲਿਆ ਸੀ। ਸੰਨ ਅਠਾਰਾਂ ਸੌ ਸਤਾਨਵੇਂ ਵਿੱਚ ਮਲਕਾ ਵਿਕਟੋਰੀਆ ਦੀ ਸਿਲਵਰ ਜੁਬਲੀ ਦੇ ਸਮਾਗਮ ਵਿੱਚ ਹਿੱਸਾ ਲੈਣ ਲਈ ਇੱਕ ਸਿੱਖ ਫੌਜੀਆਂ ਦੀ ਟੁਕੜੀ ਨੂੰ ਲੰਡਨ ਭੇਜਿਆ ਗਿਆ। ਵਾਪਸੀ ਸਮੇਂ ਇਹ ਸਿੱਖ ਫੌਜੀ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਰਾਜ ਵਿੱਚੋਂ ਹੁੰਦੇ ਹੋਏ ਭਾਰਤ ਵਾਪਸ ਆਏ, ਜਿੱਥੇ ਇਹਨਾਂ ਨੇ ਮਹਿਸੂਸ ਕੀਤਾ ਕਿ ਕੈਨੇਡਾ ਦੀ ਧਰਤੀ ਵੀ ਪੰਜਾਬ ਦੀ ਧਰਤੀ ਵਾਂਗ ਬਹੁਤ ਉਪਜਾਊ ਹੈ ਅਤੇ ਇੱਥੇ ਰੋਜ਼ਗਾਰ ਦੇ ਵੀ ਬੇਸ਼ੁਮਾਰ ਸਾਧਨ ਮੌਜੂਦ ਹਨ। ਇਸ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਸਿੱਖ ਫੌਜੀਆਂ ਨੇ ਪੰਜਾਬੀਆਂ ਨੂੰ ਕੈਨੇਡਾ ਜਾਣ ਲਈ ਪ੍ਰੇਰਿਤ ਕਰਨਾ ਸ਼ੁਰੂ ਕਰ ਦਿੱਤਾ। ਹਿੰਮਤੀ ਪੰਜਾਬੀਆਂ ਨੇ ਆਪਣੀ ਕਿਸਮਤ ਅਜਮਾਉਣ ਲਈ ਕੈਨੇਡਾ ਵੱਲ ਵਹੀਰਾਂ ਘੱਤ ਦਿੱਤੀਆਂ। ਇਹ ਗੱਲ ਸੰਨ ਉੱਨੀ ਸੌ ਚਾਰ ਦੀ ਹੈ, ਜਦੋਂ ਇਹ ਹਾਂਗਕਾਂਗ ਹੁੰਦੇ ਹੋਏ ਵੈਨਕੂਵਰ ਪਹੁੰਚੇ ਸਨ। ਇਹਨਾਂ ਪੰਜਾਬੀਆਂ ਵਿੱਚ ਜ਼ਿਆਦਾਤਰ ਦੁਆਬੇ ਅਤੇ ਮਾਲਵੇ ਦੇ ਅਨਪੜ੍ਹ ਕਿਸਾਨ ਸਨ। ਸਾਲ ਉੱਨੀ ਸੌ ਅੱਠ ਤੱਕ ਪੰਜ ਹਜ਼ਾਰ ਦੇ ਲਗਭਗ ਪੰਜਾਬੀ ਕੈਨੇਡਾ ਪਹੁੰਚ ਚੁੱਕੇ ਸਨ, ਜਿਨ੍ਹਾਂ ਵਿੱਚ ਜ਼ਿਆਦਾਤਰ ਸਿੱਖ ਹੀ ਸਨ। ਥੋੜ੍ਹੇ ਸਮੇਂ ਬਾਅਦ ਹੀ ਇਹ ਗਿਣਤੀ ਅੱਠ ਹਜ਼ਾਰ ਨੂੰ ਵੀ ਪਾਰ ਕਰ ਗਈ। ਦਿਨੋਂ ਦਿਨ ਵੱਧਦੀ ਗਿਣਤੀ ਅਤੇ ਜ਼ਿਆਦਾ ਮਿਹਨਤੀ ਹੋਣ ਕਰਕੇ ਪੱਛਮੀ ਮਜ਼ਦੂਰ ਅਤੇ ਉੱਥੋਂ ਦੇ ਅਮੀਰ ਲੋਕ ਇਹਨਾਂ ਨਾਲ ਈਰਖਾ ਕਰਨ ਲੱਗ ਪਏ। ਕੈਨੇਡਾ ਸਰਕਾਰ ਨੇ ਵੀ ਈਰਖਾ ਵਸ ਸੰਨ ਉੱਨੀ ਸੌ ਅਠਾਰਾਂ ਵਿੱਚ ਕਾਨੂੰਨ ਬਣਾ ਕੇ ਪੰਜਾਬੀਆਂ ਦਾ ਕੈਨੇਡਾ ਆਉਣਾ ਬੰਦ ਕਰ ਦਿੱਤਾ। ਉੱਧਰ ਇੰਗਲੈਂਡ ਨੇ ਵੀ ਦਬਾਅ ਪਾ ਕੇ ਕੈਨੇਡਾ ਅਤੇ ਅਮਰੀਕਾ ਵਿੱਚ ਭਾਰਤੀਆਂ ਦਾ ਪ੍ਰਵਾਸ ਬੰਦ ਕਰਵਾ ਦਿੱਤਾ। ਇਸ ਲਈ ਇਹਨਾਂ ਦੇਸ਼ਾਂ ਵਿੱਚ ਆਉਣ ਲਈ ਉਹਨਾਂ ਨੇ ਪੈਸੀਫਿਕ ਕੋਸਟ ਦੇ ਏਸ਼ੀਅਨ ਹਿੱਸੇ ਉੱਤੇ ਆਉਣਾ ਸ਼ੁਰੂ ਕਰ ਦਿੱਤਾ। ਪਾਬੰਦੀਆਂ ਤੋਂ ਬਚਣ ਲਈ ਅਮਰੀਕਾ ਦੀ ਬਸਤੀ ਫਿਲੀਪੀਨ ਵਿੱਚ ਸਭ ਤੋਂ ਪਹਿਲਾਂ ਪੰਜਾਬੀ ਜਾਂਦੇ ਤੇ ਛੇ ਮਹੀਨੇ ਉੱਥੇ ਰਹਿ ਕੇ ਉੱਥੋਂ ਦੀ ਨਾਗਰਿਕ ਨਾਗਰਿਕਤਾ ਹਾਸਲ ਕਰ ਲਈ ਜਾਂਦੀ। ਇਸ ਤਰ੍ਹਾਂ ਅਮਰੀਕੀ ਨਾਗਰਿਕ ਦਾ ਦਰਜਾ ਲੈ ਕੇ ਇਹ ਬਾਅਦ ਵਿੱਚ ਅਮਰੀਕਾ ਚਲੇ ਜਾਂਦੇ। ਉਸ ਵਕਤ ਫਿਲੀਪੀਨ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਆਏ ਹੋਏ ਸਨ।
ਤੇ ਬੀਬੀ ਗੁਲਾਬ ਕੌਰ ਵੀ ਚੰਗੇ ਭਵਿੱਖ ਦੀ ਆਸ ਵਿੱਚ ਆਪਣੇ ਪਤੀ ਮੋਹਨ ਸਿੰਘ ਨਾਲ ਮਨੀਲਾ ਪਹੁੰਚ ਗਈ। ਇਹਨਾਂ ਵਿੱਚ ਇੱਕ ਪਿੰਡ ਦੂਲੇ ਵਾਲੇ ਦਾ ਸਰਦਾਰ ਜੀਵਨ ਸਿੰਘ ਵੀ ਮਨੀਲਾ ਆਇਆ ਹੋਇਆ ਸੀ। ਇਸੇ ਦੌਰਾਨ ਹੀ ਪੰਜਾਬੀਆਂ ਦੇ ਨਾਲ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਵਾਪਰਦੀ ਹੈ। ਪਰ ਉਧਰ ਕੈਨੇਡਾ ਵਿੱਚ ਪਹੁੰਚੇ ਪੰਜਾਬੀਆਂ ਨੇ ਉੱਥੇ ਆਪਣੇ ਪੂਰੇ ਪੈਰ ਪਸਾਰ ਲਏ ਸਨ। ਸਿੱਖਾਂ ਵੱਲੋਂ ਕੁਝ ਗੁਰਦੁਆਰੇ ਵੀ ਸਥਾਪਿਤ ਕਰ ਲਏ ਗਏ ਸਨ। ਉਸ ਵਕਤ ਪੰਜਾਬੀਆਂ ਨੂੰ ਇੱਕ ਮਿਹਨਤੀ ਅਤੇ ਇਮਾਨਦਾਰ ਕੌਮ ਵਜੋਂ ਜਾਣਿਆ ਜਾਂਦਾ ਸੀ, ਜਿਸ ਕਰਕੇ ਉਹਨਾਂ ਦੀ ਭਰਤੀ ਮਜ਼ਦੂਰਾਂ ਵਿੱਚ ਜ਼ਿਆਦਾ ਹੁੰਦੀ ਸੀ। ਭਾਰਤੀ ਮਜ਼ਦੂਰਾਂ ਦੀ ਸਹਾਇਤਾ ਕਰਨ ਲਈ ਪੰਜਾਬੀਆਂ ਨੇ ਇੱਕ ਇੰਡੋ ਅਮਰੀਕਨ ਸੁਸਾਇਟੀ ਵੀ ਬਣਾ ਲਈ, ਜਿਸ ਵਿੱਚ ਸਰਦਾਰ ਲਾਲਾ ਹਰਦਿਆਲ, ਸੰਤ ਤੇਜਾ ਸਿੰਘ, ਭਾਈ ਪਰਮਾਨੰਦ ਤੋਂ ਇਲਾਵਾ ਭਾਈ ਜਵਾਲਾ ਸਿੰਘ, ਭਾਈ ਸੰਤੋਖ ਸਿੰਘ ਤੇ ਭਾਈ ਵਿਸਾਖਾ ਸਿੰਘ ਨੇ ਅਹਿਮ ਭੂਮਿਕਾ ਨਿਭਾਈ। ਭਾਰਤ ਤੋਂ ਗਏ ਮਜ਼ਦੂਰਾਂ ਤੇ ਪੱਛਮੀ ਮਜ਼ਦੂਰਾਂ ਵਿਚਕਾਰ ਹਰ ਰੋਜ਼ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਤਣਾਅ ਬਣਿਆ ਹੀ ਰਹਿੰਦਾ ਸੀ। ਉਸ ਤੋਂ ਬਾਅਦ ਭਾਈ ਭਾਗ ਸਿੰਘ ਦੀ ਅਗਵਾਈ ਵਿੱਚ ਇੱਕ ਹੋਰ ਸੰਗਠਨ ਬਣਾਇਆ ਗਿਆ, ਜੋ ਪੰਜਾਬੀਆਂ ਨੂੰ ਜਾਗਰੂਕ ਕਰਨ ਲਈ ਉਰਦੂ ਅਤੇ ਪੰਜਾਬੀ ਵਿੱਚ ਦੋ ਪੱਤਰਿਕਾਵਾਂ ਛਾਪਿਆ ਕਰਦਾ ਸੀ, ਜਿਸ ਨੂੰ ਪੜ੍ਹ ਕੇ ਭਾਰਤੀ ਜਾਗਰੂਕ ਹੋਏ ਤੇ ਇਸ ਤੋਂ ਬਾਅਦ ਹੀ ਯੂਨਾਈਟਿਡ ਇੰਡੀਅਨ ਲੀਗ ਕਾਇਮ ਕੀਤੀ ਗਈ। ਸੰਨ ਉੱਨੀ ਸੌ ਬਾਰਾਂ ਵਿੱਚ ਪੋਰਟਲੈਂਡ ਵਿੱਚ ਬਾਬਾ ਸੋਹਣ ਸਿੰਘ ਭਕਨਾ ਦੀ ਅਗਵਾਈ ਵਿੱਚ ਵੀ ਇੱਕ ਹਿੰਦੁਸਤਾਨੀ ਐਸੋਸੀਏਸ਼ਨ ਬਣਾਈ ਗਈ। ਮਈ ਉੱਨੀ ਸੌ ਤੇਰਾਂ ਨੂੰ ਇੱਕ ਬਹੁਤ ਵੱਡਾ ਸਮਾਗਮ ਹੋਇਆ, ਜਿਸ ਵਿੱਚ ਗਦਰ ਆਸ਼ਰਮ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਅਤੇ ਇੱਕ ਗਦਰ ਪਾਰਟੀ ਦੀ ਸਥਾਪਨਾ ਕੀਤੀ ਗਈ, ਜਿਸ ਦਾ ਮੁੱਖ ਦਫ਼ਤਰ ਸਾਨ ਫਰਾਂਸਿਸਕੋ ਵਿੱਚ ਬਣਾਇਆ ਗਿਆ। ਇਸ ਪਾਰਟੀ ਦਾ ਮੁੱਖ ਮਕਸਦ ਸ਼ਸਤਰ ਕ੍ਰਾਂਤੀ ਰਾਹੀਂ ਭਾਰਤ ਵਿੱਚੋਂ ਅੰਗਰੇਜ਼ੀ ਰਾਤ ਰਾਜ ਨੂੰ ਖਤਮ ਕਰਕੇ ਆਜ਼ਾਦੀ ਹਾਸਲ ਕਰਨਾ ਸੀ। ਭਾਰਤੀ ਲੋਕਾਂ ਵਿੱਚ ਚੇਤਨਾ ਭਰਨ ਲਈ ਗਦਰ ਨਾਮ ਦਾ ਇੱਕ ਅਖਬਾਰ ਵੀ ਸ਼ੁਰੂ ਕੀਤਾ ਗਿਆ। ਇਹ ਵੀ ਪਹਿਲਾਂ ਪੰਜਾਬੀ ਅਤੇ ਉਰਦੂ ਵਿੱਚ ਛਪਦਾ ਸੀ, ਪਰ ਬਾਅਦ ਵਿੱਚ ਇਸ ਹੋਰ ਭਾਸ਼ਾਵਾਂ ਵੀ ਇਸ ਵਿੱਚ ਸ਼ਾਮਲ ਕਰ ਲਈਆਂ ਗਈਆਂ ਅਤੇ ਇਸ ਅਖਬਾਰ ਨੂੰ ਬਹੁਤ ਸਾਰੇ ਦੇਸ਼ਾਂ ਵਿੱਚ ਵੰਡਿਆ ਜਾਂਦਾ ਸੀ। ਲਾਲਾ ਹਰਦਿਆਲ ਦੇ ਸਵਿਟਜ਼ਰਲੈਂਡ ਚਲੇ ਜਾਣ ਤੋਂ ਬਾਅਦ ਬਾਬਾ ਸੋਹਣ ਸਿੰਘ ਭਕਨਾ ਨੇ ਸਾਰੀ ਕਮਾਨ ਸੰਭਾਲੀ ਅਤੇ ਉਹ ਪਾਰਟੀ ਦੇ ਦਫ਼ਤਰ ਵਿੱਚ ਹੀ ਰਹਿਣ ਲੱਗ ਪਏ। ਗਦਰ ਪਾਰਟੀ ਆਪਣੇ ਮੈਂਬਰਾਂ ਨੂੰ ਹਥਿਆਰ ਚਲਾਉਣ ਦੀ ਸਿਖਲਾਈ ਦੇਣ ਲੱਗੀ। ਇਸੇ ਦੌਰਾਨ ਹੀ ਇੱਕ ਗਦਰੀ ਭਾਈ ਹਰਨਾਮ ਸਿੰਘ ਦੇ ਹੱਥ ਵਿੱਚ ਹੀ ਬੰਬ ਫਟਣ ਨਾਲ ਉਸ ਦੀ ਇੱਕ ਬਾਂਹ ਉੱਡ ਗਈ ਸੀ, ਜਿਸ ਕਰਕੇ ਸਾਰੇ ਪਿਆਰ ਨਾਲ ਉਸ ਨੂੰ ਟੁੱਟੀ ਲਾਟ ਆਖਦੇ ਸਨ। ਉੱਧਰ ਹਰੇਕ ਦੇਸ਼ ਵਿੱਚ ਗੁਰਦੁਆਰੇ ਉਹ ਦੂਜੇ ਪੰਜਾਬੀਆਂ ਵੱਲੋਂ ਵੀ ਬਣਾਏ ਗਏ। ਗਦਰ ਪਾਰਟੀ ਦੇ ਪ੍ਰਚਾਰ ਦਾ ਮੁੱਖ ਕੇਂਦਰ ਗੁਰਦੁਆਰਾ ਸਾਹਿਬ ਹੀ ਹੁੰਦੇ ਸਨ। ਉੱਧਰ ਸੰਨ ਉੱਨੀ ਸੌ ਚੌਦਾਂ ਵਿੱਚ ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋਇਆ ਤਾਂ ਗਦਰ ਪਾਰਟੀ ਨੇ ਵੀ ਭਾਰਤ ਵਿੱਚ ਅੰਗਰੇਜ਼ਾਂ ਵਿਰੁੱਧ ਲੜਾਈ ਕਰਨ ਦਾ ਫੈਸਲਾ ਕਰ ਲਿਆ ਤੇ ਬਾਬਾ ਸੋਹਣ ਸਿੰਘ ਭਕਨਾ ਆਪਣੇ ਕਈ ਸਾਥੀਆਂ ਨਾਲ ਭਾਰਤ ਵੱਲ ਰਵਾਨਾ ਹੋਣ ਚੱਲ ਪਏ।
ਜਥਾ ਅਮਰੀਕਾ ਤੋਂ ਚੱਲ ਕੇ ਮਨੀਲਾ ਆਇਆ, ਜਿੱਥੇ ਉਹਨਾਂ ਦਾ ਪੰਜਾਬੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਉਸ ਵਕਤ ਮਨੀਲਾ ਵਿੱਚ ਹੀ ਬੀਬੀ ਗੁਲਾਬ ਕੌਰ ਵੀ ਰਹਿ ਰਹੀ ਸੀ ਤੇ ਬੀਬੀ ਗੁਲਾਬ ਕੌਰ ਨੇ ਵੀ ਗਦਰ ਪਾਰਟੀ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਮਨੀਲਾ ਦੇ ਗੁਰਦੁਆਰੇ ਵਿੱਚ ਕਈ ਸਮਾਗਮ ਹੋਏ, ਜਿਸ ਕਾਰਨ ਪ੍ਰਭਾਵਿਤ ਹੋ ਕੇ ਮਨੀਲਾ ਵਿੱਚੋਂ ਇੱਕ ਬਹੁਤ ਵੱਡਾ ਜਥਾ ਭਾਰਤ ਆਉਣ ਲਈ ਤਿਆਰ ਹੋ ਗਿਆ, ਜਿਹਦੇ ਵਿੱਚ ਬੀਬੀ ਗੁਲਾਬ ਕੌਰ ਅਤੇ ਉਹਨਾਂ ਦਾ ਪਤੀ ਸਰਦਾਰ ਮਾਨ ਸਿੰਘ ਵੀ ਸ਼ਾਮਲ ਸਨ। ਪਰ ਜਦੋਂ ਜਦੋਂ ਜਥਾ ਭਾਰਤ ਲਈ ਤੁਰਨ ਲੱਗਾ ਤਾਂ ਅਚਾਨਕ ਮਾਨ ਸਿੰਘ ਨੇ ਭਾਰਤ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਦਾ ਬੀਬੀ ਗੁਲਾਬ ਕੌਰ ਉੱਤੇ ਬਹੁਤ ਗਹਿਰਾ ਪ੍ਰਭਾਵ ਪਿਆ ਤੇ ਉਹਨਾਂ ਨੇ ਘਰ-ਬਾਰ ਸਦਾ ਲਈ ਤਿਆਗ ਕੇ ਗਦਰ ਪਾਰਟੀ ਦਾ ਕੰਮ ਕਰਨ ਦਾ ਫੈਸਲਾ ਕਰ ਲਿਆ। ਮਨੀਲਾ ਤੋਂ ਬਾਅਦ ਇਹ ਜਥਾ ਹਾਂਗਕਾਂਗ ਪਹੁੰਚਿਆ। ਉੱਥੇ ਰਹਿੰਦੇ ਵੀ ਸਿੱਖਾਂ ਵੱਲੋਂ ਜਥੇ ਦਾ ਨਿੱਘਾ ਸਵਾਗਤ ਕੀਤਾ ਗਿਆ। ਇੱਥੇ ਵੀ ਰਹਿ ਰਹੇ ਸਾਰੇ ਭਾਰਤੀਆਂ ਨੂੰ ਅੰਗਰੇਜ਼ਾਂ ਵਿਰੁੱਧ ਲੜਨ ਦੀ ਅਪੀਲ ਕੀਤੀ ਗਈ। ਇਸ ਇਕੱਠ ਵਿੱਚ ਬੀਬੀ ਗੁਲਾਬ ਕੌਰ ਨੇ ਇੱਕ ਜੋਸ਼ੀਲੀ ਕਵਿਤਾ ਸੁਣਾਈ, ਜਿਸ ਨੂੰ ਸੁਣ ਕੇ ਬਹੁਤ ਸਾਰੇ ਹਾਂਗਕਾਂਗ ਰਹਿੰਦੇ ਭਾਰਤੀਆਂ ਵਿੱਚ ਅੰਗਰੇਜ਼ਾਂ ਨਾਲ ਹੋਣ ਵਾਲੀ ਇਸ ਜੰਗ ਵਿੱਚ ਸ਼ਾਮਲ ਹੋਣ ਲਈ ਤਿਆਰ ਹੋ ਗਏ। ਕਵਿਤਾ ਸੁਣ ਕੇ ਬੀਬੀ ਗੁਲਾਬ ਕੌਰ ਨੇ ਆਪਣੀ ਬਾਂਹ ਵਿੱਚੋਂ ਚੂੜੀਆਂ ਲਾਹ ਕੇ ਹਵਾ ਵਿੱਚ ਲਹਿਰਾਉਂਦੇ ਹੋਏ ਕਿਹਾ ਕਿ ਜੇਕਰ ਕੋਈ ਡਰਦਾ ਜਾਂ ਆਜ਼ਾਦੀ ਨਹੀਂ ਚਾਹੁੰਦਾ ਤਾਂ ਆਹ ਫੜੋ ਵੰਗਾਂ ਤੇ ਪਾ ਲਓ ਆਪਣੇ ਬਾਹਾਂ ਵਿੱਚ ਅਤੇ ਤੀਵੀਆਂ ਬਣ ਜਾਓ। ਬੀਬੀ ਗੁਲਾਬ ਕੌਰ ਦਾ ਜੋਸ਼ੀਲਾ ਭਾਸ਼ਣ ਸੁਣ ਕੇ ਅਮਰੀਕਾ ਤੋਂ ਚੱਲੇ ਚੌਵੀ ਗਦਰੀਆਂ ਦੀ ਇੱਥੇ ਗਿਣਤੀ ਤੇਈ ਸੌ ਤੋਂ ਵੀ ਵੱਧ ਗਈ ਸੀ। ਇਹ ਫਿਰ ਗਿਣਤੀ ਵਿੱਚ ਤੇਈ ਸੌ ਬਾਰਾਂ ਗਦਰੀ ਥੋੜ੍ਹੇ ਦਿਨਾਂ ਤੱਕ ਭਾਰਤ ਪਹੁੰਚ ਗਏ। ਬੀਬੀ ਗੁਲਾਬ ਕੌਰ ਵੀ ਇਸੇ ਜਥੇ ਦੇ ਨਾਲ ਕਲਕੱਤਾ ਪਹੁੰਚ ਗਈ, ਪਰ ਇੱਥੇ ਅੰਗਰੇਜ਼ਾਂ ਨੂੰ ਪਹਿਲਾਂ ਹੀ ਸੂਹ ਮਿਲ ਗਈ ਸੀ ਤੇ ਉਹਨਾਂ ਨੇ ਸਾਰਿਆਂ ਨੂੰ ਕੈਦ ਕਰ ਲਿਆ ਅਤੇ ਲਾਹੌਰ ਲੈ ਆਏ, ਜਿਨ੍ਹਾਂ ਵਿੱਚੋਂ ਸੌ ਗਦਰੀਆਂ ਨੂੰ ਮੁਲਤਾਨ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਅਤੇ ਬਾਕੀਆਂ ਨੂੰ ਲੁਧਿਆਣੇ ਭੇਜ ਦਿੱਤਾ ਗਿਆ। ਬੀਬੀ ਗੁਲਾਬ ਕੌਰ ਅਤੇ ਮਾਨ ਸਿੰਘ ਕੁਝ ਸਮੇਂ ਲਈ ਲੁਧਿਆਣੇ ਰਹੇ ਤੇ ਬਾਅਦ ਵਿੱਚ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਇਹ ਦੋਵੇਂ ਕੋਟਲਾ ਪਿੰਡ ਆ ਗਏ। ਹੌਲੀ ਹੌਲੀ ਭਾਰਤ ਵਿੱਚ ਅੱਠ ਹਜ਼ਾਰ ਗਦਰੀ ਪਹੁੰਚ ਗਏ, ਜਿਸ ਨੂੰ ਦੇਖ ਕੇ ਅੰਗਰੇਜ਼ ਸਰਕਾਰ ਹਰਕਤ ਵਿੱਚ ਆਈ। ਪੱਚੀ ਸੌ ਤੋਂ ਵੱਧ ਗਦਰੀਆਂ ਨੂੰ ਪਿੰਡਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਇਧਰ ਬੀਬੀ ਗੁਲਾਬ ਕੌਰ ਨੇ ਹਰਨਾਮ ਸਿੰਘ ਟੁੱਡੀ ਲਾਟ ਨਾਲ ਸੰਪਰਕ ਕੀਤਾ, ਜਿੱਥੇ ਜੀਵਨ ਸਿੰਘ ਨੂੰ ਸਰਦਾਰ ਕਰਤਾਰ ਸਿੰਘ ਸਰਾਭੇ ਨਾਲ ਭੇਜ ਦਿੱਤਾ ਗਿਆ ਅਤੇ ਬੀਬੀ ਗੁਲਾਬ ਕੌਰ ਨੂੰ ਹੁਸ਼ਿਆਰਪੁਰ ਅਤੇ ਹਰਿਆਣੇ ਦੇ ਇਲਾਕੇ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਕਿ ਉਹ ਪਾਰਟੀ ਦਾ ਪ੍ਰਚਾਰ ਅਤੇ ਪ੍ਰਸਾਰ ਕਰੇ। ਕ੍ਰਾਂਤੀ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਬੀਬੀ ਗੁਲਾਬ ਕੌਰ ਨੂੰ ਹੁਣ ਲਾਹੌਰ ਗਦਰ ਪਾਰਟੀ ਦੇ ਦਫ਼ਤਰ ਦੀ ਜ਼ਿੰਮੇਵਾਰੀ ਦਿੱਤੀ ਗਈ। ਉਸ ਵਕਤ ਹਰ ਆਗੂ ਅਤੇ ਹਰ ਵਰਕਰ ਨੂੰ ਬੀਬੀ ਗੁਲਾਬ ਕੌਰ ਤੋਂ ਹੀ ਦਿਸ਼ਾ ਨਿਰਦੇਸ਼ ਲੈਣੇ ਪੈਂਦੇ ਸਨ। ਗਦਰੀਆਂ ਦੀ ਡਾਕ ਵੀ ਬੀਬੀ ਗੁਲਾਬ ਕੌਰ ਆਪਣੇ ਹੱਥੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦੇ ਸਨ। ਵੱਖ-ਵੱਖ ਥਾਵਾਂ ਤੇ ਜਾਣ ਲਈ ਬੀਬੀ ਕਈ ਤਰ੍ਹਾਂ ਦੇ ਭੇਸ ਬਦਲ ਕੇ ਪਹੁੰਚ ਹੀ ਜਾਂਦੀ ਸੀ। ਗਦਰੀਆਂ ਨੂੰ ਜਰਮਨ ਤੋਂ ਇਲਾਵਾ ਹੋਰ ਕਿਸੇ ਵੀ ਦੇਸ਼ ਨੇ ਕੋਈ ਮਾਲੀ ਸਹਾਇਤਾ ਨਾ ਦਿੱਤੀ। ਉਧਰ ਜਦੋਂ ਪਾਰਟੀ ਨੇ ਗਦਰ ਸ਼ੁਰੂ ਕਰਨ ਦਾ ਫੈਸਲਾ ਕੀਤਾ ਤਾਂ ਮੁਖਬਰ ਕਿਰਪਾਲ ਸਿੰਘ ਨੇ ਇਸ ਦੀ ਸੂਹ ਪੁਲਿਸ ਨੂੰ ਦੇ ਦਿੱਤੀ।
ਜਿਸ ਤੋਂ ਬਾਅਦ ਥਾਂ ਥਾਂ ਤੇ ਪੁਲਿਸ ਨੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਤੇ ਗਦਰੀਆਂ ਦੀ ਫੜੋ ਫੜਾਈ ਸ਼ੁਰੂ ਹੋ ਗਈ। ਬੀਬੀ ਗੁਲਾਬ ਕੌਰ ਨੂੰ ਵੀ ਕੈਦ ਕਰ ਲਿਆ ਗਿਆ, ਜਿਸ ਕਾਰਨ ਗਦਰ ਪਾਰਟੀ ਦਾ ਮਿਸ਼ਨ ਵਿੱਚੇ ਹੀ ਫੇਲ ਹੋ ਗਿਆ। ਇਸ ਤੋਂ ਬਾਅਦ ਬੀਬੀ ਗੁਲਾਬ ਕੌਰ ਨੂੰ ਬੰਗਾਲ ਦੀ ਬਦਨਾਮ ਡੰਡ ਧਾਰਾ ਜੇਲ੍ਹ ਵਿੱਚ ਪੰਜ ਸਾਲ ਤੱਕ ਕੈਦ ਰੱਖਿਆ ਗਿਆ, ਜਿੱਥੇ ਉਹਨਾਂ ਨੂੰ ਉੱਨੀ ਸੌ ਇੱਕੀ ਵਿੱਚ ਰਿਹਾ ਕੀਤਾ ਗਿਆ। ਰਿਹਾ ਹੋ ਕੇ ਇਹ ਕੋਟਲਾ ਨੌਧ ਸਿੰਘ ਪਿੰਡ ਵਿੱਚ ਆ ਗਏ, ਜਿੱਥੇ ਇੱਥੇ ਆ ਕੇ ਵੀ ਪੁਲਿਸ ਵੱਲੋਂ ਇਹਨਾਂ ਤੇ ਸਖਤ ਨਿਗਰਾਨੀ ਰੱਖੀ ਜਾਂਦੀ ਸੀ। ਕੋਟਲਾ ਨੌਧ ਸਿੰਘ ਪਿੰਡ ਵਿੱਚ ਹੀ ਬੀਬੀ ਗੁਲਾਬ ਕੌਰ ਦੀ ਮੌਤ ਹੋਈ। ਪੁਲਿਸ ਦਾ ਵਿਚਾਰ ਸੀ ਕਿ ਜੇ ਕਿਤੇ ਇਹ ਬੀਬੀ ਮਰਦ ਹੁੰਦੀ ਤਾਂ ਅਸੀਂ ਇਸ ਨੂੰ ਫਾਂਸੀ ਦੇਣੀ ਸੀ। ਉਧਰ ਫੜੇ ਗਏ ਗਦਰੀਆਂ ਵਿੱਚੋਂ ਬਿਆਲੀ ਦੇ ਕਰੀਬ ਗਦਰੀਆਂ ਨੂੰ ਫਾਂਸੀ ਦੇ ਦਿੱਤੀ ਗਈ, ਸੌ ਤੋਂ ਵੱਧ ਨੂੰ ਉਮਰ ਕੈਦ ਕਰ ਦਿੱਤੀ ਗਈ, ਜਿਨ੍ਹਾਂ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਵੀ ਸ਼ਾਮਲ ਸੀ। ਸੋ ਦੋਸਤੋ, ਇਹ ਸੀ ਬੀਬੀ ਗੁਲਾਬ ਕੌਰ ਦੀ ਬਹਾਦਰੀ ਦੇ ਕਿੱਸੇ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।